ਗੁਨ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨਾ ਕਹੋ ਨਾਨਕ ਹਰ ਪਜ ਮਨਾ ਚਹਿ ਬਿਦ ਜਲ ਕੋ ਮੀਨ ਵਿਖੇ ਅਨ ਸਿਓ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਕਹੋ ਨਾਨਕ ਪਜ ਹਰ ਮਨਾ ਪਰ ਨਾ ਜਮ ਕੀ ਫਾਸ ਜਰਾ ਤਨ ਜੀਤ ਕਹੋ ਨਾਨਕ ਪਜ ਹਰ ਮਨਾ ਆਉਤ ਜਾਤ ਹੈ ਬੀਤ ਬਿਰਤ ਪਇਓ ਸੂਜੈ ਨਹੀਂ ਥਾਲ ਪਹੁੰਚੋ ਆ ਨਾ ਕਹੋ ਨਾਨਕ ਨਰਬਾਬ ਰੇ ਹੋ ਨਾ ਪਜੈ ਭਗਵਾਨ ਤਨਦਾਰਾ